ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਚੀਮਾ ਹੁਣੇ ਹੁਣੇ ਸਕੂਲੋਂ ਛੁੱਟੀ ਕਰਕੇ ਆਇਆ ਤੇ ਮੈਨੂੰ ਉਹਨੇ ਆਉਂਦੇ ਸਾਰ ਗੱਲ ਦੱਸੀ ਇੱਕ ਬੜੀ ਅੰਗਰੇਜ਼ੀ ਦੇ ਵਿੱਚ। ਕਹਿੰਦਾ, ਚਾਚਾ, ਅੱਜ ਦਸਵੀਂ ਵਾਲਾ ਦਾ ਆਇਆ ਰਿਜ਼ਲਟ ਤੇ ਕਹਿੰਦਾ ਸਾਰੇ ਫੇਲ।
ਤੇ ਅੱਧਿਆਂ ਦੀ ਡਿਪਾਰਟਮੈਂਟ ਆਈ ਆ।
ਅੱਧਿਆਂ ਦੀ?
ਡਿਪਾਰਟਮੈਂਟ।
ਅੱਧਿਆਂ ਦੀ ਕਹਿੰਦਾ ਡਿਪਾਰਟਮੈਂਟ ਆਈ ਆ। ਇਹ ਦਸਵੀਂ ਜਮਾਤ ਦਾ ਵਿਦਿਆਰਥੀ ਆ ਇਹ। ਤੇ ਹੁਣ ਤੁਸੀਂ ਹਿਸਾਬ ਲਾ ਲਓ ਵੀ ਜਿਵੇਂ ਐਤਕੀ ਸਾਰੇ ਜਿਹੜੇ ਫੇਲ ਹੋਏ ਨੇ, ਤੁਹਾਨੂੰ ਲੱਗਦਾ ਵੀ ਅਗਲੇ ਸਾਲ ਇਹ ਪਾਸ ਹੋ ਜਾਊਗਾ? ਹੈ ਜੀ? ਫੇਰ ਬੋਲੀਂ, ਅੰਗਰੇਜ਼ੀ ਚ ਕੀ ਆਈ ਆ?
Department.
Department, oh my God, boy, your, your English is very, very high. ਕੀ ਯਾਰ, ਇਹ ਸਾਲੇ ਮਾਸਟਰ ਨਹੀਂ ਪੜ੍ਹਾਉਂਦੇ ਜਾਂ ਇਹ ਆਪ ਨਹੀਂ ਪੜ੍ਹਦੇ, ਚੱਕਰ ਕੀ ਆ ਯਾਰ? ਦਸਵੀਂ ਕਲਾਸ ਦਾ ਬੱਚਾ ਹੋਵੇ, ਉਹਨੂੰ ਐ ਨਹੀਂ ਪਤਾ ਹੋਵੇ ਵੀ ਡਿਪਾਰਟਮੈਂਟ ਨਹੀਂ ਕੰਪਾਰਟਮੈਂਟ ਹੁੰਦੀ ਆ, ਤਾਂ ਦੱਸੋ ਫਿਰ ਕਿ- ਕੀ ਉਹ ਆ ਇੰਗਲਿਸ਼ ਸਾਲੀ। ਚਲੋ ਅਸੀਂ ਵੀ ਪੜ੍ਹੇ, ਖਾਲਸਾ ਸਕੂਲ ਦੇ ਪੜ੍ਹੇ ਹੋਏ ਆ, ਸਾਨੂੰ ਨੌਵੀਂ ਦਸਵੀਂ ਦੇ ਵਿੱਚ ਟੈਂਸ ਕਰਾਉਣ ਲੱਗ ਗਏ ਸੀ। ਹੁਣ ਪਤਾ ਨਹੀਂ ਕੀ ਚੱਕਰ ਹੋ ਗਿਆ ਜਵਾਕਾਂ ਨੂੰ ਵੀ ਸਾਲੇ ਇੱਕ ਐਡੇ ਨਿੱਕੇ ਨਿੱਕੇ ਸ਼ਬਦ ਨਹੀਂ ਪਤਾ।
ਉਹ ਗੱਲ ਪਤਾ ਕੀ ਹੈ ਜੀ?
ਹੂੰ।
ਹੁਣ ਕਿਉਂ ਨਹੀਂ ਕਰਾਂਦੇ?
ਹੂੰ।
ਹੁਣ ਦੇਖੋ, ਮਾ- ਮ- ਅਪ੍ਰੈਲ ਚ ਪੜ੍ਹਾ- ਪੜ੍ਹਾਈ ਨਹੀਂ ਹੋਣੀ।
ਅੱਛਾ।
ਕਿਉਂ? ਅੱਧੇ- ਅੱਧੇ- ਟੀਚਰ।
ਉਹ ਮੈਂ ਤੇਰੀਆਂ ਨੌ ਜਮਾਤਾਂ ਦੀ ਗੱਲ ਕਰਦਾ ਜਿਹੜੀਆਂ ਹੁਣ ਤਾਈਂ ਤੂੰ ਪੜ੍ਹ ਲਿਆ।
ਹਾਂਜੀ।
ਇਕੱਲੇ ਅਪ੍ਰੈਲ, ਮਈ, ਜੂਨ, ਜੁਲਾਈ ਨਾ ਕਰੀ ਜਾ ਇੱਥੇ, ਸਮਝ ਗਿਆ? ਸਫਾਈਆਂ ਨਾ ਦੇ। ਗਰੀ ਕੀ ਹੁੰਦੀ ਆ?
ਕੀ ਡਿਪਾਰਟਮੈਂਟ।
ਆ ਲਓ ਜੀ,
ਮੈਨੂੰ ਮੈਂ ਹੀ ਮੈਨੂੰ ਵੀ ਪਤਾ ਹੀ ਸੀ।
ਇਹ ਅੱਠਵੀਂ ਚ ਆ।